ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਆਪਣੀ ਇੰਡਸਟਰੀ ਦੇ ਮਸ਼ਹੂਰ ਰਾਈਟਰ Happy Raikoti ਦੇ ਬਾਰੇ। Happy Raikoti ਇੰਨੀ ਦਿਨੀ ਖੂਬ ਚਰਚਾਵਾਂ ਦੇ ਵਿੱਚ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ Happy Raikoti ਦੀ ਚਾਹੇ ਲਿਖਤ ਹੋਵੇ, ਚਾਹੇ ਆਵਾਜ਼ ਹੋਵੇ, ਸੋਸ਼ਲ ਮੀਡੀਆ ਤੇ ਤਹਿਲਕਾ ਮਚਾ ਰਹੀ ਹੈ। ਰੀਲਾਂ ਦੇ ਜ਼ਰੀਏ ਜੋ ਹੈ Happy Raikoti ਨੂੰ ਰਿਸਪੌਂਸ ਮਿਲ ਰਿਹਾ ਉਹਨਾਂ ਦੇ ਗਾਣਿਆਂ ਦਾ। ਚਾਹੇ ਕੋਈ ਵੀ ਗਾਣਾ Happy Raikoti ਦੇ ਵੱਲੋਂ ਗਾਇਆ ਜਾ ਰਿਹਾ, ਉਸ ਨੂੰ ਸੋਸ਼ਲ ਮੀਡੀਆ ਤੇ ਪੋਸਟ ਹੁੰਦਿਆਂ ਸਾਰ ਹੀ ਉਹ ਵਾਇਰਲ ਹੋ ਰਿਹਾ। ਔਰ ਹੁਣ ਤੁਹਾਨੂੰ ਦੱਸ ਦਿੰਦੇ ਕਿ Akaal ਦੇ ਵਿੱਚ ਵੀ Happy Raikoti ਨੇ ਜਿਹੜੇ ਗਾਣੇ ਨੇ, ਸ਼ਬਦ ਨੇ, ਉਹ ਲਿਖੇ ਨੇ ਔਰ ਆਪਣੇ ਸ਼ਬਦਾਂ ਨੂੰ ਆਪਣੀ Film Akaal ਦੇ ਜ਼ਰੀਏ ਉਹਨਾਂ ਨੇ ਪਰੋਇਆ ਹੈ। ਔਰ ਦਰਸ਼ਕਾਂ ਨੂੰ ਹੁਣ ਕਿਸ ਤਰ੍ਹਾਂ ਲੱਗਣਗੇ Happy Raikoti ਦੇ ਸ਼ਬਦ, ਕਿਉਂਕਿ ਕਨ ਕਨ ਜੋ ਹੈ ਰਿਲੀਜ਼ ਹੋਇਆ ਸੀ, ਸਾਰਿਆਂ ਨੇ ਦੇਖਿਆ। ਇਸ ਤੋਂ ਇਲਾਵਾ Happy Raikoti ਨੇ ਆਪਣੇ ਅਕਾਊਂਟ ਤੇ ਇੱਕ Video ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ "Glimpse into making of title track Akaal". ਸੋ ਜਿਹੜਾ ਸਾਫ਼-ਸਾਫ਼ ਇੱਥੋਂ ਅਸੀਂ ਇਹ ਵੀ ਦੇਖ ਸਕਦੇ ਹਾਂ ਕਿ ਇੱਕ ਤਾਂ ਕਨ ਕਨ ਜਿਹੜਾ ਸ਼ਬਦ ਆ ਉਹ ਤਾਂ ਰਿਲੀਜ਼ ਹੋ ਗਿਆ, ਗਾਣਾ ਰਿਲੀਜ਼ ਹੋ ਗਿਆ, ਪਰ ਨਾਲ ਦੀ ਨਾਲ Akaal, ਜਿਹੜਾ Akaal ਫਿਲਮ ਦਾ Title Track ਹੈ, ਉਹ ਵੀ ਕਿੱਦਾਂ ਬਣਿਆ, ਕਿੱਦਾਂ ਉਹ ਸਾਹਮਣੇ ਆਏਗਾ ਸਾਡੇ, ਇਹ ਵੀ ਜੋ ਹੈ Happy Raikoti ਨੇ ਸ਼ੇਅਰ ਕੀਤਾ ਹੈ। ਕਿਸ ਤਰ੍ਹਾਂ ਉਹ ਪੂਰੀ ਦੀ ਪੂਰੀ ਟੀਮ ਨੂੰ ਮਿਲਦੇ ਨੇ। ਔਰ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਆਪਣੀ ਇੰਡਸਟਰੀ ਦੇ ਬਹੁਤ ਸਾਰੇ ਕਲਾਕਾਰ ਜਿਹੜੇ ਨੇ ਬਾਲੀਵੁੱਡ ਦੇ ਸਿੰਗਰਸ ਦੇ ਨਾਲ ਕੋਲੈਬਸ ਕਰਕੇ ਆਪਣੇ ਫੈਨਸ ਦਾ ਮਨੋਰੰਜਨ ਕਰ ਰਹੇ ਨੇ। Happy Raikoti ਦੇ ਸੁਪਰ ਡੂਪਰ ਬਹੁਤ ਸਾਰੇ ਗੀਤ ਨੇ, ਜਿਨ੍ਹਾਂ ਤੋਂ ਇਲਾਵਾ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਹੈਪੀ ਬਹੁਤ ਸਾਰੀਆਂ ਲਿਖਤਾਂ ਦੇ ਨਾਲ ਵਾਇਰਲ ਵੀ ਹੁੰਦੇ ਨੇ। ਲੋਕਾਂ ਨੂੰ ਪਿਆਰ ਵੀ ਜੋ ਹੈ Happy Raikoti ਦੀ ਲਿਖਤ ਦੇ ਨਾਲ ਹੈਗਾ ਹੈ। ਪਰ ਤੁਹਾਨੂੰ ਦੱਸ ਦਿੰਦੇ ਕਿ ਅਦਾਕਾਰੀ ਵੀ ਅਜ਼ਮਾਉਂਦੇ ਹੋਏ ਜਲਦ ਆਉਣ ਵਾਲੇ ਸਮੇਂ ਦੇ ਵਿੱਚ Happy Raikoti ਨਜ਼ਰ ਆਉਣਗੇ। ਪਰ ਇਸ ਤੋਂ ਪਹਿਲਾਂ ਤੁਹਾਨੂੰ ਹੋਰ ਵੀ ਦੱਸ ਦਿੰਦੇ ਹਾਂ ਕਿ ਬਿਹਾਈਂਡ ਦਾ ਸੀਨਸ ਜਿਹੜੇ ਨੇ ਕੱਲੇ-ਕੱਲੇ ਅਦਾਕਾਰ ਦੇ ਵੱਲੋਂ, ਅਦਾਕਾਰਾ ਦੇ ਵੱਲੋਂ ਸ਼ੇਅਰ ਕੀਤੇ ਜਾ ਰਹੇ ਨੇ Film Akaal ਨੂੰ ਲੈ ਕੇ। ਸੋ Happy Raikoti ਬਹੁਤ ਬਿੰਦਾਸ ਨੇ, ਸੋਸ਼ਲ ਮੀਡੀਆ ਤੇ ਸਰਗਰਮ ਨੇ। ਕਿਸ ਕਿਸ ਸਮੇਂ ਉਹ ਲਿਖਤਾਂ ਆਪਣੀਆਂ ਸ਼ੇਅਰ ਕਰਦੇ ਨੇ, ਕਿੱਦਾਂ ਉਹ ਸ਼ਾਇਰੋ ਸ਼ਾਇਰੀ ਕਰਦੇ ਨੇ, ਇਹ ਸਾਰੀ ਉਹਨਾਂ ਦੀ ਇੰਸਟਾਗ੍ਰਾਮ ਤੇ ਅਸੀਂ ਦੇਖਦੇ ਹਾਂ। ਸੋ ਕੀ ਹੈ Happy Raikoti ਦਾ ਅੰਦਾਜ਼, ਕਿੱਦਾਂ Happy Raikoti ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਕਿੱਦਾਂ ਆਪਣੇ ਆਪ ਨੂੰ ਪੋਜ਼ਿਟਿਵ ਰੱਖਦੇ ਨੇ, ਕਿਉਂਕਿ ਇੱਕ ਲਿਖਣ ਵਾਲੇ ਦੇ ਦਿਮਾਗ ਦੇ ਅੰਦਰ ਕਿੰਨੀ ਕ੍ਰੀਏਟੀਵਿਟੀ ਹੁੰਦੀ ਹੈ, ਸਾਰੀ ਅਸੀਂ ਹੈਪੀ ਦੇ ਅਕਾਊਂਟ ਤੇ ਦੇਖ ਸਕਦੇ ਹਾਂ। ਸੋ Akaal Title Track ਜਿਹੜਾ ਉਹ ਵੀ ਹੈਪੀ ਨੇ ਲਿਖਿਆ ਔਰ ਨਾਲ ਦੀ ਨਾਲ ਤੁਹਾਨੂੰ ਵੀ ਦੱਸ ਦਿੰਦੇ ਕਿ ਕਨ ਕਨ ਜਿਹੜਾ ਗਾਣਾ ਹੈ ਉਹ ਵੀ Happy Raikoti ਨੇ ਲਿਖਿਆ। ਔਰ ਹੁਣ ਅੱਗੇ ਅੱਗੇ ਜੋ ਵੀ ਅਪਡੇਟਸ ਹੋਣਗੇ, ਅਸੀਂ ਤੁਹਾਨੂੰ ਇਸੇ ਤਰ੍ਹਾਂ ਦਿੰਦੇ ਰਵਾਂਗੇ।